ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜੇ ਆਹ ਵੀਰ ਆ ਨਾ, ਅੱਜ ਜਦੋਂ ਆਪਣੇ ਕੰਮ ਸਟਾਰਟ ਕਰਿਆ ਸੀ ਮੱਝਾਂ ਮਤਲਬ ਵੇਚਣ ਸੇਲ ਕਰਨ ਦਾ, ਤੇ ਉਦੋਂ ਪਹਿਲੀ ਮੱਝ ਲੈ ਕੇ ਗਿਆ ਸੀ ਆ ਜਿਹੜਾ ਵੀਰ ਆ, ਆਹ ਮੁੰਡਾ। ਤੇ ਉਦੋਂ ਬਾਅਦ ਜਿੰਨਾ ਆਪਾਂ ਦੁੱਧ ਕਿਹਾ ਸੀਗਾ, ਦੁੱਧ ਦੇ ਖਰੇ ਉਤਰੇ ਆਪਾਂ। ਤੇ ਉਦੋਂ ਬਾਅਦ ਹਫਤਾ ਕੁ ਹੋ ਗਿਆ ਵੀਰ ਉਦੋਂ ਮੱਝ ਲੈ ਕੇ ਗਿਆ ਇੱਕ ਹੋਰ। ਤੇ ਹੁਣ ਜਿੰਨਾ ਦੁੱਧ ਕਿਹਾ ਓਨੇ ਦੁੱਧ ਤੇ ਆ ਰਹੀ ਆ, ਕਿਉਂਕਿ ਮਤਲਬ ਗੱਭਣ ਸੀਗੀ, ਸੂਣ ਵਾਲੀ ਸੀਗੀ ਉਹ। ਤੇ ਉਦੋਂ ਬਾਅਦ ਹੁਣ ਆ ਵੀਰ ਨੂੰ ਦੂਜੇ ਨੂੰ, ਇਹਨੂੰ ਹੁਣ ਮੱਝ ਦਵਾ ਕੇ ਲੈ ਕੇ ਗਿਆ ਆਪਦੇ ਗੁਆਂਢੀ ਨੂੰ, ਕਿਉਂਕਿ ਤਿੰਨ ਮੱਝਾਂ ਇਹਨਾਂ ਕੋਲ ਬਾਕੀਆਂ। ਜਿੰਨਾ ਆਪਾਂ ਦੁੱਧ ਕਹਿਣੇ ਆ ਵੀਰੇ, ਖਰੇ ਉਤਰ ਦਿਆਂਗੇ। ਐ ਨਹੀਂ ਹੈਗਾ ਮਤਲਬ ਜੇ ਆਪਾਂ ਵੀ 13 ਲੀਟਰ ਦੁੱਧ ਦਿੰਦੀ ਆ, 15 ਕਹਿ ਕੇ ਦੇਵਾਂਗੇ। ਜੇ 14 ਲੀਟਰ ਦੁੱਧ ਦਿੰਦੀ ਆ, ਉਹਨੂੰ 13 ਕਹਿ ਕੇ ਦਿੰਦੇ ਆ। ਦੁੱਧ ਦੇ ਖਰੇ ਉਤਰ ਦਿਆਂਗੇ ਬਈ। ਹੁਣ ਆਹ 13 ਲੀਟਰ ਵਾਲੀ ਮੱਝ ਆ, ਵੀਰ ਨੂੰ 12 ਲੀਟਰ ਕਹਿ ਕੇ ਦਿੱਤੀ ਆ। 1,02,000 ਦੀ ਮੈਂਸ ਵੇਚੀ ਆ ਬਾਈ ਨੂੰ। ਤੇ ਕਿਉਂਕਿ ਆਪਾਂ ਵੀਰੇ 2500, 3000 ਜਾਂ 3500 ਵੱਧੋ ਵੱਧ ਇੰਨੇ ਇੰਨੇ ਨਾਲ ਆਪਾਂ ਕੰਮ ਕਰਦੇ ਆ। ਇਹ ਤੋਂ ਜ਼ਿਆਦਾ ਨਹੀਂ ਗਾ ਆਪਾਂ ਵੀ ਕਿਵੇਂ ਆਪਾਂ ਲੋਕ 10 10, 15 15 ਹਜ਼ਾਰ ਰੁਪਏ ਕੱਢਦੇ ਨੇ, ਆਪਣਾ ਉਹ ਕੰਮ ਨਹੀਂ ਹੈਗਾ। 3500 ਹੱਦ ਆ, ਕੀ ਕਹਿਣਾ ਕਿਸੇ ਮੈਂ ਕਿਹਾ ਚਾਰ ਨਿਕਲ ਜੇ, ਨਹੀਂ 2500 ਤੇ 4000 ਦੇ ਵਿੱਚ ਵਿੱਚ ਆਪਾਂ ਜਿਹੜਾ ਕੰਮ ਕਰ ਦਿਆਂਗੇ। ਬਾਕੀ ਆਹ ਵੀਰ ਨੇਗੇ, ਖੁਸ਼ ਨੇ ਆਪਣੇ ਕੰਮ ਤੋਂ। ਮੱਝਾਂ ਵੀ ਆਪਾਂ ਇਹੋ ਜਿਹੀਆਂ ਲੈ ਕੇ ਦਿੱਤੀਆਂ ਨੇਗੀਆਂ ਜਿਹੜੀਆਂ ਮਤਲਬ ਵੀ ਗਾਹਾਂ ਵਾਧੇ ਵਾਲੀਆਂ ਹੁੰਦੀਆਂ ਨੇ ਕਿ ਵੀ ਐ ਨਹੀਂਗਾ ਵੀ ਮਤਲਬ ਇੱਕ ਸੂਆ ਪੀ ਕੇ ਗਾਹਾਂ ਮੱਝ ਖਰਾਬ ਹੋ ਜੂ, ਉਦਾਂ ਦੀ। ਮੈਂ ਮੱਝਾਂ ਤਾਕੜੀਆਂ ਮੈਸਾਂ ਲੈ ਕੇ ਦਿੱਤੀਆਂ ਨੇ ਦੂਜੇ ਤੀਜੇ ਸੂਏ, ਤੇ ਇਹ ਹੈਗੀ ਆ ਤੀਜੇ ਸੂਏ, ਪਰ ਵਿੱਚ ਸੂਆ ਮਰਨ ਕਰਕੇ ਚੌਥੇ ਸੂਏ 'ਚ ਲੱਗਦੀ ਹੈ। ਚਾਹੇ ਇਹਨੂੰ ਮੈਂ ਬਾਈ ਨੂੰ ਕਿਹਾ, ਮੈਂ ਚਾਹੇ ਚੌਥਾ ਮੰਨ ਲਾ ਵੀ ਚਾਹੇ ਤੀਜਾ ਮੰਨ ਲਾ। ਇਸ ਕਰਕੇ ਮਗਰ ਇਹਦੇ ਕੱਟੀ ਆ। ਤੇ ਆਹ ਬਾਈ ਦੋ ਮੈਸਾਂ ਲੈ ਕੇ ਗਿਆ ਸੀ, ਇੱਕ ਲੈ ਕੇ ਤੇ ਉਹ ਵੀ ਕੱਟੀ ਸੀਗੀ, ਜਿਹੜਾ ਗੱਭਣ ਲੈ ਕੇ ਗਿਆ ਸੀ 3-4 ਦਿਨ ਪਹਿਲਾਂ, ਉਹਨੇ ਵੀ ਕੱਟੀ ਦਿੱਤੀ ਹੈਗੀ। ਤੇ ਕਹਿਣ ਦਾ ਭਾਵ ਕੀ ਆ ਬਈ, ਜਿੰਨੇ ਵੀ ਮੈਸਾਂ ਆਪਾਂ ਭੇਜ ਦਿਆਂਗੇ, ਜ਼ਿਆਦਾਤਰ ਆਪਾਂ ਜਿੰਨਾ ਦੁੱਧ ਕਹਿਣੇ ਆਗੇ ਆਪਾਂ ਉਦੋਂ ਘੱਟ, ਮਤਲਬ ਜੇ ਹਾਲੇ ਮੂਹਰਲੇ ਬੰਦੇ ਨੇ 14 ਲੀਟਰ ਕਹਿ ਕੇ ਦਿੱਤੀ, ਆਪਾਂ ਨੂੰ 13 ਕਹਿ ਕੇ ਦਿੰਦੇ ਆ। ਆਪਣਾ ਉਹ ਕੰਮ ਨਹੀਂ ਹੈਗਾ ਵੀ 14 ਕਹਿ ਕੇ 15 ਦਾ ਆਪਾਂ ਰੇਟ ਦੱਸ ਦਾਂਗੇ, ਨਾ, ਇਦਾਂ ਨਹੀਂਗਾ। ਲੀਟਰ ਆਪਾਂ ਰੇਟ ਘਟਾ ਕੇ ਦੱਸ ਦਿੰਦੇ ਆਗੇ। ਤੇ ਬਾਕੀ ਪਰਮਾਤਮਾ ਇਹਨਾਂ ਨੂੰ ਵੱਧ ਕਰੇ। ਜਿਹੜੀ ਮਸਤੋਂ ਵਾਲਾ ਪਿੰਡ, ਬੰਗਾ ਵਾਲੀ ਪਿੰਡ ਹੈਗਾ, ਉੱਥੇ ਮੈਂਸ ਜਾ ਰਹੀ ਆ, ਤੀਜੀ ਮੈਂਸ ਜਾ ਰਹੀ ਆ। ਜਗਰਾਉਂ ਤਿੰਨ ਬਾਗੀਆਂ ਵੀਰੇ, ਅੰਬੋਹਰ ਇੱਕ ਬਾਗੀ ਤੇ ਭੁੱਚੋ ਮੰਡੀ ਬਾਗੀ। ਮਤਲਬ ਬਹੁਤ ਦੂਰ ਦੂਰ ਤੱਕ ਮੈਸਾਂ ਨੇਗੀਆਂ। ਅੰਮ੍ਰਿਤਸਰ ਦੋ ਬਾਗੀਆਂ, ਮੋਗੇ ਤੋਂ ਅੱਗੇ ਕੋਟ ਈਸੇ ਖਾਂ ਲਵੇ ਪਿੰਡ ਆ ਮੰਦਰ, ਉੱਥੇ ਦੋ ਬਾਗੀਆਂ। ਕਹਿਣ ਦਾ ਭਾਵ ਕੀ ਹੈ, ਯਕੀਨ ਤੇ ਮੈਸਾਂ ਜਾਂਦੀਆਂ ਨੇ ਬਈ, ਖਰੇ ਵੀ ਉਤਰ ਦਿਆਂਗੇ। ਪਰਮਾਤਮਾ ਵੀ ਕਿਸੇ ਨਾਲ ਧੋਖਾਧੜੀ ਨਾ ਕਰਨ ਦੇਵੇ ਨਾ, ਵੀ ਚਾਹੇ ਪੈਸੇ ਘੱਟ ਕਮਾਉਣੇ ਆਗੇ, ਘੱਟ ਕਮਾਈਏ, ਪਰ ਕਿਸੇ ਨਾਲ ਧੋਖਾਧੜੀ ਆਪਾਂ ਉਹ ਨਹੀਂ ਕਰਨੀ, ਨਾ ਕਰੀਏ ਅੱਗੇ ਤੋਂ। ਕੰਮ ਮੇਰਾ ਚਾਹੇ ਕੱਲ੍ਹ ਨੂੰ ਚਾਹੇ ਅੱਜ ਬੰਦ ਹੋ ਜੇ, ਬੇਸ਼ੱਕ ਹੋ ਜੇ, ਪਰ ਕਿਸੇ ਨੂੰ ਝੂਠ ਕਹਿ ਕੇ ਕੋਈ ਨੁਕਸ ਵਾਲੀ ਮੈਂਸ, ਮੇਰੇ ਸਾਹਮਣੇ ਮੈਂਸ ਕੋਈ ਨੁਕਸ ਹੋਵੇ, ਉਹ ਝੂਠ ਬੋਲ ਕੇ ਦੇਵਾਂ, ਐਦਾਂ ਨਾ ਕਦੇ ਹੋਇਆ ਨਾ ਹੋਣ ਦੇਵਾਂ।
ਮੇਰੇ ਮੈਂਸ ਘਰੇ ਖੜ੍ਹ ਜੇ, ਉਹ ਕੋਈ ਚੰਗੀ ਗੱਲ, ਉਹ ਗੱਲ ਠੀਕ ਆ, ਪਰ ਕਿਸੇ ਨੂੰ ਝੂਠ ਬੋਲ ਕੇ ਮੱਝ ਨਹੀਂ ਦੇਣੀ ਹੈਗੀ ਵੀ ਮਤਲਬ ਕੋਈ ਜਾਂ ਬੋਝ ਅੱਖਾਂ ਸਾਹਮਣੇ ਪੈਂਦਾ ਹੋਵੇ, ਮੈਂ ਐਂ ਮੈਂਸ ਹਕਾ ਦਾਂ, ਉਹ ਵੀ ਨਹੀਂ ਇੱਕ ਦਿੱਤੀ, ਜਾਂ ਮੈਂਸ 'ਚ ਕੋਈ ਨੁਕਸ ਹੋਵੇ, ਮੈਨੂੰ ਪਤਾ ਹੋਵੇ, ਫਿਰ ਵੀ ਝੂਠ ਬੋਲ ਕੇ ਮੈਂਸ ਦਿੱਤੀ ਹੋਵੇ, ਨਾ ਦਿੱਤੀ ਆ, ਨਾ ਦੇਣੀ ਅੱਜ ਤੋਂ ਬਾਅਦ। ਕੰਮ ਚਾਹੇ ਮੇਰਾ ਚੱਲੇ ਨਾ ਚੱਲੇ, ਮੈਨੂੰ ਕੋਈ ਫਰਕ ਨਹੀਂ। ਇਹਦਾ ਮਤਲਬ ਜਿਹੜੀ ਮੱਝਾਂ ਆਪਾਂ ਸੇਲ ਕਰਦੇ ਆ, ਮੇਰਾ ਆਪਣਾ ਆਹ ਦੇਖੋ ਪੂਲ ਆ ਵੀਰੇ, ਆਪਣਾ ਮੱਝਾਂ ਰੱਖੀਆਂ ਨੇ, ਦੁੱਧ ਦਾ ਕੰਮ ਕਰਦੇ ਆ। ਇਹ ਤਾਂ ਆਪਾਂ ਤਾਂ ਤੋਰਿਆ ਤੀਗਾ ਵੀ ਲੋਕਾਂ ਭਰਾਵਾਂ ਨਾਲ ਠੱਗੀ ਚੋਰੀ ਬਹੁਤ ਹੋਣ ਲੱਗ ਗਈ ਤੀ, ਤਾਂ ਆਪਾਂ ਨੇ ਇਹ ਕੰਮ ਤੋਰਿਆ ਤੀਗਾ। ਤੇ ਅੱਗੇ ਤੋਂ ਪਰਮਾਤਮਾ ਇਹਨੂੰ ਵਾਧਾ ਕਰੇ ਵੀਰ ਨੂੰ। ਤੇ ਇਹਨਾਂ ਦਾ ਡੈਰੀ ਫਾਰਮ ਆਪਣੀ ਵੀਡੀਓ ਦੇਖ ਕੇ ਵੀਰ ਨੇ, ਜਿਹੜਾ ਆਹ ਵੀਰ ਆ, ਆਪਣਾ ਵੀਡੀਓ ਦੇਖ ਕੇ ਕੰਮ ਤੋਰਿਆ ਤੀਗਾ। ਤੇ ਅੱਜ ਵੀਰ ਕੋਲ ਵਧੀਆ ਕਿੰਨੇ ਪਸ਼ੂ ਕਿੰਨੇ ਬਈ?
15-16 ਨਗ ਹੋ ਗਏ ਵੀਰੇ।
15-16 ਨਗ ਹੋ ਗਏ ਵੀਰ ਕੋਲ। ਇੱਕ ਜਿਹੜਾ ਦਾ ਵੀਰ ਤੀਗਾ, ਉਹ ਲਾਫੋਟੇ ਸਕੂਲ ਦੀ ਡਰਾਈਵਰ, ਉਹ ਕੰਡਕਟਰੀ ਕਰਦਾ ਤੀਗਾ। ਆਪਣੀ ਵੀਡੀਓ ਦੇਖ ਕੇ ਬਾਈ ਨੇ ਕੰਮ ਛੱਡਿਆ ਤੀਗਾ।
ਹਾਂਜੀ, ਹਾਂ, ਕੰਮ
ਤੇ ਕੰਮ ਹਨਾ, ਮੱਝਾਂ ਦਾ ਕੰਮ ਕਰਨ ਲੱਗੇ ਤੇ ਅੱਜ 14-15 ਨਗ ਹੋ ਗਏ, ਹੁਣ ਵੀਰ ਖੁਸ਼ ਨੇਗੇ। ਤੁਹਾਨੂੰ ਭਰਾਵਾਂ ਨੂੰ ਵੀ ਕਹਿਣਾਗਾ, ਜਿਹੜੇ 5-10 ਹਜ਼ਾਰ ਨੌਕਰੀ ਕਰਦੇ ਹੋ ਹਨਾ, ਉਹਨੂੰ ਜ਼ਰੂਰ ਛੱਡੋ ਤੇ ਆਪਣਾ ਜਿਹੜਾ ਕਾਰੋਬਾਰ ਆ, ਬਿਜ਼ਨਸ ਸ਼ੁਰੂ ਕਰੋ। ਕੋਈ ਵੀ ਬਿਜ਼ਨਸ ਸ਼ੁਰੂ ਕਰੋ, ਪਰ ਬਿਜ਼ਨਸ ਸ਼ੁਰੂ ਕਰੋ, ਨੌਕਰੀਆਂ ਤੋਂ ਕੁਝ ਨਹੀਂ ਹੋਏਗਾ। ਤੇ ਆਹ ਬਿਜ਼ਨਸ ਸ਼ੁਰੂ ਕਰੋ, ਜਿੰਨਾ ਤੋਰੋਗੇ ਉਨਾ ਤੁਹਾਨੂੰ ਮੁਨਾਫਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।